ਲਓ ਵੀ ਰਾਜਸਥਾਨ ਆਏ ਸੀਗੇ ਤੇ ਕਹਿੰਦੇ ਹੁੰਦੇ ਆ ਵੀ ਲੋੜ ਕਾਢ ਦੀ ਮਾਂ ਹਨਾ, ਤੇ ਬਾਈ ਦੀਪ ਨੇ ਨਾ ਆਹ ਚੀਜ਼ ਤਿਆਰ ਕਰਤੀ ਆ। ਤੇ ਬਾਈ ਦੀਪ, ਕੀ ਬਣਾਤਾ ਬਾਈ ਇਹ ਆਹ ਪ੍ਰੋਜੈਕਟ ਜਿਹਾ ਯਾਰ?
ਸਿਆਲ ਦੇ ਵਿੱਚ ਆਪਾਂ ਚਾਦਰਾਂ ਚੂਦਰਾਂ ਲਾਉਣ ਦੀ ਲੋੜ ਨਹੀਂ ਪੈਂਦੀ ਗੀ, ਨਾ ਗਰਮੀ 'ਚ, ਮੰਨ ਲਾ ਜਿਵੇਂ ਪਸ਼ੂ ਉੱਤੇ ਥੱਲੇ ਹੁੰਦਾ ਹੱਥ ਨਾਲ ਹੀ।
ਅੱਛਾ, ਵੀ ਉਹ ਪੱਲੜ ਪੁੱਲੜ ਪਾਉਣ ਦਾ ਸਿਆਪਾ ਹੀ ਨਿਬੜ ਗਿਆ।
ਹਾਂ, ਆਹ ਡਬਲ ਖੁਰਨੀ ਵੇਖ ਲਾ, ਇੱਧਰ ਹੀ ਪਸ਼ੂ ਖਾਂਦੇ ਤੇ ਉੱਧਰ ਹੀ ਖਾਂਦੇ।
ਅੱਛਾ, ਇੱਧਰ ਵੀ ਪਸ਼ੂ ਖਾ ਲੈਂਦੇ, ਨਾਲੇ ਤਾਂ ਆਹ ਕਵਰ ਹੋ ਗਿਆ ਮੀਂਹ ਕਣੀ ਤੋਂ ਹਨਾ, ਖੜ ਜਾਂਦਾ ਪਸ਼ੂ ਥੱਲੇ, ਤੇ ਨਾਲੇ ਅੰਦਰ ਕਰਕੇ ਮੁੜ ਕੇ ਉਹਨੂੰ ਬੰਦ ਕਰ ਦੇਣਾ। ਠੀਕ ਆ, ਕਰੀਂ ਬਾਈ ਦੀਪ ਥੱਲੇ। ਲਓ ਬਈ, ਆਹ ਦੇਖ ਲਓ, ਆਹ ਕਰਤਾ ਤੇ ਆਹ ਥੱਲੇ ਆਈ ਜਾਂਦਾ, ਪਾਣੀ ਹੀ ਖੜਾ ਸੀਗਾ ਤੇ ਐਂ ਚੱਕ ਦਿੰਦਾ, ਬਾਅਦ ਚ ਸਿਆਲ ਚ ਜਮਾਂ ਥੱਲੇ ਕਰ ਦਿੰਦਾ। ਆਹ ਸਿਸਟਮ ਬਣਾਇਆ ਬਾਈ, ਵਧੀਆ ਚੀਜ਼ ਆ। ਤੇ ਇਹ ਬਾਈ ਆਪ ਹੀ ਬਣਾਤਾ ਫਿਰ?
ਆਪ ਹੀ ਘਰੇ ਬਣਾਇਆ ਸੀ ਬਾਈ ਯਾਰ।
ਬਾਈ ਕਹਿੰਦਾ ਮਿਸਤਰੀਆਂ ਦੇ ਪੁੱਤ ਆ ਤੇ ਫਿਰ ਕਹਿੰਦਾ ਕੀ ਲੋੜ ਆ ਹਨਾ ਮੁੱਲ ਪੈਸੇ ਲਾਉਣ ਦੀ।
ਬਸ ਸਾਰਾ ਬਸ ਕਬਾੜ ਚ ਇਕੱਠਾ ਕਰਕੇ ਬਣਾਇਆ, ਪੈਪ ਹੀ ਲਿਆਂਦੀ, ਬਾਕੀ ਸਭ ਘਰੇ ਹੀ ਸੀ।
ਅੱਛਾ, ਆਹ ਸਾਰਾ ਜੁਗਾੜਮੈਂਟ ਇਹ ਘਰੇ ਕਬਾੜ ਚੋਂ ਲਿਆਂਦਾ?
ਹਾਂ, ਘਰੇ ਟਰੈਕਟਰ ਦੀ ਗਲਾਰੀਆਂ।
ਅੱਛਾ, ਗਲਾਰੀਆਂ ਪਈਆਂ ਜੀ।
ਉਹਦੀ ਲਾ ਕੇ।
ਤੇ ਦਿਮਾਗ 'ਚ ਆ ਗਈ ਬਸ।
ਹੋਰ।